ਕਾਂਗਰਸ ਪਾਰਟੀ ਦੇ ਵੱਲੋਂ ਦੱਸ ਦਈਏ ਕਿ ਖਡੂਰ ਸਾਹਿਬ ਦੇ ਵਿੱਚ ਲੋਕ ਸਭਾ ਉਮੀਦਵਾਰ ਜਿਹੜੇ ਕਿ ਕੁਲਬੀਰ ਸਿੰਘ ਜੀਰਾ ਚੁਣੇ ਗਏ ਨੇ ਤੇ ਉੱਥੇ ਹੀ ਬਾਕੀ ਵਿਰੋਧੀਆਂ ਨੂੰ ਟੱਕਰ ਵੀ ਦਿੱਤੀ ਜਾ ਰਹੀ ਹੈ। ਤੇ ਜਿਸ ਦੇ ਦੌਰਾਨ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਖਡੂਰ ਸਾਹਿਬ ਦੇ ਵਿੱਚ ਜਿਹੜੀ ਵੱਡੀ ਜਿੱਤ ਆ, ਉਸ ਦੇ ਪਿੱਛੇ ਜਿਹੜਾ ਕਿ ਵੱਡਾ ਹੱਥ ਕਾਂਗਰਸ ਪਾਰਟੀ ਜਿਹੜਾ ਕਿ ਆਪਣਾ ਹੁਣ ਰੱਖੇਗੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ 13-0 ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਵੱਡਾ ਵਾਅਦਾ ਕੀਤਾ, ਪਰੰਤੂ ਖਡੂਰ ਸਾਹਿਬ ਦੇ ਵਿੱਚ ਕੁਲਬੀਰ ਸਿੰਘ ਜੀਰਾ ਜ਼ਰੂਰ ਜਿੱਤਣਗੇ। ਬਿਆਨ ਦੱਸ ਦਈਏ ਕਿ ਹਰਮਿੰਦਰ ਸਿੰਘ ਗਿੱਲ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਾਂਗਰਸ ਪਾਰਟੀ ਦਾ ਪੱਖ ਲਿਆ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਕੁਲਬੀਰ ਜੀਰਾ ਨੇ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਕਿ ਹੁਣ ਲੋਕਾਂ ਦੇ ਲਈ ਪ੍ਰਚਾਰ ਕਰ ਰਹੇ ਨੇ ਤੇ ਜਿਸ ਤੋਂ ਬਾਅਦ ਹੁਣ ਖਡੂਰ ਸਾਹਿਬ ਦੇ ਵਿੱਚ ਕੁਲਬੀਰ ਸਿੰਘ ਜੀਰਾ ਦੀ ਇੱਕ ਵੱਡੀ ਜਿੱਤ ਹੋਵੇਗੀ। ਤੇ ਉੱਥੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਆਜ਼ਾਦ ਚੋਣ ਲੜ ਰਹੇ ਨੇ ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨੂੰ ਵੀ ਜਿਹੜਾ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ ਤੇ ਲਾਲਜੀਤ ਭੁੱਲਰ ਵੀ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕੈਂਡੀਡੇਟ ਚੁਣੇ ਗਏ ਨੇ। ਤੇ ਹੁਣ ਸਾਰੇ ਵਿਰੋਧੀਆਂ ਨੂੰ ਟੱਕਰ ਕੁਲਬੀਰ ਜੀਰਾ ਵੀ ਦੇ ਰਹੇ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਕੁਝ ਬਿਆਨਬਾਜ਼ੀਆਂ ਕੀਤੀਆਂ ਸੀ ਤੇ ਜਿਸ ਦੇ ਦੌਰਾਨ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕਿ ਵੱਡਾ ਬਿਆਨ ਦਿੱਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਦੋਸਤੋ, ਸਤਿ ਸ੍ਰੀ ਅਕਾਲ। ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਸਾਡੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਤਰਨਤਾਰਨ ਡੀਸੀ ਸਾਹਿਬ ਕੋਲੇ ਦਾਖਲ ਕਰ ਦਿੱਤੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਲੋਕ ਸਭਾ ਦੇ ਵਿੱਚ ਜਿਹੜੇ 9 ਵਿਧਾਨ ਸਭਾ ਹਲਕੇ ਪੈਂਦੇ ਨੇ, ਉੱਥੋਂ ਦੇ ਸਾਰੇ ਕਾਂਗਰਸ ਦੇ ਐਮਐਲਏ ਸਾਹਿਬਾਨ ਔਰ ਸਾਬਕਾ ਐਮਐਲਏ ਸਾਹਿਬਾਨ, ਉਹਨਾਂ ਨੇ ਰਲ ਕੇ ਇਕੱਠੇ ਹੋ ਕੇ ਅਹਿਦ ਕੀਤਾ ਹੈ ਕਿ ਅਸੀਂ ਕੁਲਬੀਰ ਸਿੰਘ ਜੀਰਾ ਨੂੰ ਜਿਤਾਉਣ ਵਾਸਤੇ ਦਿਨ ਰਾਤ ਇੱਕ ਕਰ ਦਿਆਂਗੇ। ਬਹੁਤ ਮਹਾਰਾਜ ਦੀ ਕਿਰਪਾ ਹੈ, ਲੋਕ ਕਾਂਗਰਸ ਨੂੰ ਵੋਟਾਂ ਪਾਉਣਾ ਚਾਹੁੰਦੇ ਆ ਔਰ ਇਸ ਗੱਲ ਤੋਂ ਲੈ ਕੇ ਕਈ ਪਾਰਟੀਆਂ ਥੋੜ੍ਹੀਆਂ ਬੁਖਲਾਈਆਂ ਵੀ ਨੇ। ਆਮ ਆਦਮੀ ਪਾਰਟੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਬਦਲਾਅ ਦੇ ਚੱਕਰ ਵਿੱਚ ਸੱਤਾ ਵਿੱਚ ਆਈ ਸੀ, 2 ਸਾਲਾਂ ਵਿੱਚ ਕੁਝ ਨਹੀਂ ਕਰ ਸਕੀ। ਲੋਕ ਜਦੋਂ ਪੁੱਛਦੇ ਨੇ, ਭਾਈ ਕੀ ਕੀਤਾ ਹੈ, ਕੋਈ ਸਾਡੇ ਕੋਲ ਰਿਪੋਰਟ ਕਾਰਡ ਨਹੀਂਗਾ। ਕੋਈ ਵੀ ਕੰਮ ਡਿਵੈਲਪਮੈਂਟ ਦਾ, ਲੋਕ ਭਲਾਈ ਦਾ ਕੋਈ ਕੰਮ ਨਹੀਂ ਕਰ ਸਕੇ, ਹਵਾ ਵਿੱਚ ਤੁਰਦੇ ਰਹੇ। ਜਦੋਂ ਹੁਣ ਪਤਾ ਲੱਗਾ, ਕਿਤੇ ਕਹਿੰਦੇ ਆ ਤੁਹਾਨੂੰ ਅਸੀਂ ਕੋਠੇ ਦੇ ਦਿਆਂਗੇ ਗਰੀਬਾਂ ਨੂੰ, ਕਿਤੇ ਕਹਿੰਦੇ ਤੁਹਾਨੂੰ ਪਲਾਟ ਦੇ ਦਿਆਂਗੇ, ਕਿਤੇ ਕੁਝ। ਮੈਂ ਕਹਿੰਦਾ ਕਿ ਦੇ ਕਿੱਥੋਂ ਦੇਣੇ ਆ? ਇਲੈਕਸ਼ਨ ਦੇ ਵਿੱਚ ਇਹ ਫੋਕੇ ਵਾਅਦੇ ਨੇ। ਮੈਂ ਇੱਕ ਬੇਨਤੀ ਕਰਾਂ ਕਿ ਕੰਮ ਕਰਕੇ ਦਿਖਾਉਣਾ ਚਾਹੀਦਾ। 2 ਸਾਲ ਜਦੋਂ ਕਹਿੰਦੇ ਸੀ ਕੰਮ ਕਰਕੇ ਆਵਾਂਗੇ ਤੁਹਾਡੇ ਕੋਲੇ ਵੋਟਾਂ ਮੰਗਣ ਵਾਸਤੇ, ਕੰਮ ਤਾਂ ਕੀਤਾ ਕੋਈ ਨਹੀਂ। ਜੇ ਕੀਤਾ ਕੋਈ ਨਹੀਂ ਤੇ ਫੋਕੀਆਂ ਫੜਾਂ ਮਾਰਨ ਦਾ ਕੀ ਫਾਇਦਾ ਹੈ? ਔਰ ਮੈਂ ਲੋਕਾਂ ਨੂੰ ਕਹਾਂਗਾ ਕਿ ਗੁੰਮਰਾਹ ਹੋਣ ਦੀ ਲੋੜ ਨਹੀਂ। ਇਹ ਸਿਰਫ ਹਤਾਸ਼ ਹੋ ਚੁੱਕੇ ਨੇ, ਇਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਚੁੱਕੀ ਹੈ। ਉਸ ਖਿਸਕੀ ਹੋਈ ਜ਼ਮੀਨ ਵਾਸਤੇ ਇਹ ਘਬਰਾ ਕੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ, ਹੁਣ ਕਹਿੰਦੇ ਸ਼ਾਇਦ ਆਧਾਰ ਤੇ ਲੋਕ ਵਿਕ ਜਾਣਗੇ। ਮੇਰੇ ਵੀਰੋ, ਆਧਾਰ ਵਾਲੀ ਗੱਲ ਨਹੀਂ, ਲੋਕ ਅਸਲੀਅਤ ਵਿੱਚ ਜਾਣਦੇ ਵੀ ਕੌਣ ਕੰਮ ਕਰਦਾ, ਕੌਣ ਕੰਮ ਨਹੀਂ ਕਰਦਾ। ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ, ਸਮਾਂ ਬਹੁਤ ਸੀਗਾ, ਉਸ ਸਮੇਂ ਦੇ ਵਿੱਚ ਨਹੀਂ ਕੋਈ ਕਰ ਸਕੇ, ਅਗਾਂਹ ਇਹਨਾਂ ਨੇ ਕੀ ਕਰਨਾ ਹੈ? ਸੋ ਆਪਾਂ ਗੁੰਮਰਾਹ ਨਾ ਹੋਈਏ, ਜਿਵੇਂ ਆਪਾਂ ਡਟ ਕੇ ਕਾਂਗਰਸ ਦੀ ਮਦਦ ਕਰ ਰਹੇ ਹਾਂ, ਇਸ ਤਰ੍ਹਾਂ ਤਕੜੇ ਹੋ ਕੇ ਮਦਦ ਕਰਦੇ ਰਹੋ। ਕੋਈ ਗੱਲ ਨਹੀਂ, ਪਹਿਲਾਂ ਵੀ ਕੰਮ ਕੀਤਾ ਸੀ, ਅਗਾਂਹ ਵੀ ਕਰਾਂਗੇ।